ਸਾਦਿਕ ਨੇੜੇ ਪਿੰਡ ਦੀਪ ਸਿੰਘ ਵਾਲਾ ਵਿਖੇ ਬਾਬਾ ਬ੍ਰਹਮਦਾਸ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਇਲਾਕੇ ਦੀਆਂ ਸੰਗਤਾਂ ਵੱਲੋਂ ਪਿੰਡ ਦੀਆਂ ਔਰਤਾਂ ਦੇ ਸਹਿਯੋਗ ਨਾਲ ਅੱਜ ਗੁਰਦੁਆਰਾ ਸਾਹਿਬ ਵਿਖੇ ਸਾਉਣ ਮਹੀਨੇ ਦੀ ਪਹਿਲੀ ਸੰਗਰਾਂਦ ਤੇ ਖੀਰ ਅਤੇ ਮਾਲਪੂੜਿਆਂ ਦਾ ਲੰਗਰ ਲਗਾਇਆ ਗਿਆ। ਗੱਲਬਾਤ ਕਰਦੇ ਆ ਪਿੰਡ ਵਾਸੀਆਂ ਨੇ ਕੀ ਕਿਹਾ, ਤੁਸੀਂ ਵੀ ਦੇਖੋ ਪਿੰਡ ਦੀਪ ਸਿੰਘ ਵਾਲਾ ਤੋਂ ਪਵਨਦੀਪ ਪੰਮਾ ਦੀ ਰਿਪੋਰਟ।
ਮੀਂਹ ਦੇ ਬਾਬਤ ਅਸੀਂ ਬੀਬੀਆਂ ਨੇ ਸਾਰਿਆਂ ਨੇ ਰਲ ਮਿਲ ਕੇ ਜੱਗ ਦੀ ਸੇਵਾ ਇਕੱਠੀ ਕੀਤੀ ਹੈ। ਅੱਜ ਸਾਉਣ ਦੀ ਪਹਿਲੀ ਵਾਲੇ ਦਿਨ ਖੀਰ ਤੇ ਪੂੜੇ ਬਣਾਏ ਆ। ਸਾਰੇ ਪਰਿਵਾਰ ਵਾਲਿਆਂ ਵਾਸਤੇ ਵੀ ਛਕ ਕੇ ਜਾਓ ਭਾਈ ਆ ਕੇ ਵੇਲੇ ਤੇ ਲੰਗਰ।
ਤੁਸੀਂ ਮਾਤਾ ਮਾਤਾ ਜੀ ਇਸ ਵਿਸ਼ੇ ਤੇ, ਮਾਤਾ ਜੀ, ਤੁਸੀਂ ਕੀ ਬੋਲੋਗੇ ਇਸ ਵਿਸ਼ੇ ਤੋਂ ਬੀਬੀਆਂ ਭੈਣਾਂ ਰਲ ਮਿਲ ਕੇ?
ਅਸੀਂ ਸਾਰੀਆਂ ਬੀਬੀਆਂ ਨੇ ਰਲ ਕੇ ਇਕੱਠੀਆਂ ਹੋ ਕੇ ਵੀ ਸੇਵਾ ਇਕੱਠੀ ਕੀਤੀ। ਸੇਵਾ ਇਕੱਠੀ ਕਰਕੇ ਮੁੜ ਕੇ ਬਾਅਦ ਚ ਖੀਰ ਪੂੜਿਆਂ ਦਾ ਲੰਗਰ ਲਾਇਆ। ਮੀਂਹ ਦੀ ਬਾਬਤ ਮਹਾਰਾਜ ਗਰਮੀ ਕੱਢ ਤੇ ਠੰਡ ਕਰ।
ਗਰਮੀ ਤੋਂ ਰਾਹਤ ਮਿਲੇ ਤੇ ਮੀਂਹ ਬਾਰਿਸ਼ ਵਰਸਾਵੇ ਸਾਉਣ ਦੇ ਪਹਿਲੀ ਵਾਲੇ ਦਿਨ।
ਹਾਂ, ਮੀਂਹ ਬਾਅਦ ਚ ਪਹਿਲੀ ਵਾਲੇ ਦਿਨ ਮੀਂਹ ਦੇ ਵਸਾਵੇ।
ਠੀਕ ਹੈ ਜੀ।
ਹਾਂਜੀ ਚਾਚੀ।
ਬੋਲੋ।
ਬੋਲ ਤੂੰ ਬੋਲ, ਆਵਾ ਬੋਲਣਾ।